ਮੇਰੇ ਜਿਹੀ ਹਸੀਨ ਨਹੀਂ ਕੋਈ, ਮੇਰੇ ਜਿੰਨੀ ਦਿਲ 'ਚ ਸ਼ੌਕੀਨ ਨਹੀਂ ਕੋਈ।
ਹਾਏ ਹਾਏ, ਚੰਡੀਗੜ੍ਹ ਸੀਨ ਨੀ ਕੋਈ ਤੇਰੇ।
ਚੱਲਦੇ ਵਿਆਹ ਦੇ ਵਿੱਚ ਕੁੜੀ ਨੇ ਦਿੱਤੇ ਲੱਕ ਨੂੰ ਮਰੋੜੇ ਤੇ ਰਿਸ਼ਤੇਦਾਰ ਰਹਿ ਗਏ ਦੇਖਦੇ। ਜਿੱਥੇ ਕਿ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ। ਜਿੱਥੇ ਕਿ ਦੋਸਤੋ, ਦੇਖਿਆ ਜਾਵੇ ਕਿ ਵਿਆਹ ਵਾਲੇ ਦਿਨ ਕੁੜੀਆਂ ਨੂੰ ਬੇਹੱਦ ਚਾਅ ਹੁੰਦਾ ਹੈ, ਬੇਸ਼ੱਕ ਆਪਣੇ ਪਰਿਵਾਰ ਦਾ ਵਿਆਹ ਹੋਵੇ, ਬੇਸ਼ੱਕ ਦੋਸਤੋ ਗੁਆਂਢੀਆਂ ਦਾ। ਜਿੱਥੇ ਕਿ ਦੋਸਤੋ, ਕੁੜੀਆਂ ਨੂੰ ਹਾਰ ਸ਼ਿੰਗਾਰ ਅਤੇ ਨੱਚਣਾ ਟੱਪਣਾ ਤੇ ਬੋਲੀਆਂ ਪਾਉਣਾ ਬੇਹੱਦ ਸ਼ੌਂਕ ਹੁੰਦਾ ਹੈ, ਬੇਸ਼ੱਕ ਦੋਸਤੋ ਵਿਆਹ ਹੋਵੇ, ਬੇਸ਼ੱਕ ਦੋਸਤੋ ਕੋਈ ਨਿੱਕਾ ਜਿਹਾ ਪ੍ਰੋਗਰਾਮ। ਜਿੱਥੇ ਕਿ ਦੋਸਤੋ, ਇਸ ਕੁੜੀ ਨੇ ਵਿਆਹ ਦੇ ਵਿੱਚ ਜਦੋਂ ਬੰਨੇ ਰੰਗ ਤਾਂ ਫਿਰ ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਜਿੱਥੇ ਕਿ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ। ਜਿੱਥੇ ਕਿ ਦੇਖਿਆ ਜਾਵੇ ਕਿ ਪੰਜਾਬੀਆਂ ਨੂੰ ਵਿਆਹ ਦੇ ਵਿੱਚ ਬੇਹੱਦ ਚਾਅ ਹੁੰਦਾ ਹੈ। ਜਿੱਥੇ ਕਿ ਦੋਸਤੋ, ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਦੋਂ ਕੁੜੀ ਨੇ ਪੱਬਾਂ ਉੱਤੇ ਪਾਇਆ ਭੰਗੜਾ ਤਾਂ ਫਿਰ ਹੋ ਗਈ ਬਹਿ ਜਾ ਬਹਿ ਜਾ। ਜਿੱਥੇ ਕਿ ਦੋਸਤੋ, ਇਹੋ ਜਿਹੀਆਂ ਵੀਡੀਓ ਹਰ ਇੱਕ ਬੰਦੇ ਦਾ ਦਿਲ ਖੁਸ਼ ਕਰਕੇ ਰੱਖ ਦਿੰਦੇ ਹਨ। ਜਿੱਥੇ ਕਿ ਦੋਸਤੋ, ਦਿਲ ਨੂੰ ਬੇਹੱਦ ਸਕੂਨ ਮਿਲਦਾ ਹੈ ਜਦੋਂ ਪੰਜਾਬੀ ਪੱਬਾਂ ਉੱਤੇ ਪਾਉਂਦੇ ਹਨ ਭੰਗੜਾ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ?